ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਉੱਪਰ ਤੁਸੀਂ ਇੱਕ ਵੀਡੀਓ ਦੇਖ ਰਹੇ ਹੋਵੋਗੇ ਤੇ ਇਸ ਵੀਡੀਓ ਵਿੱਚ ਬਹੁਤ ਹੀ ਪਿਆਰੀ ਬੱਚੀ ਹੈ ਜਿਹੜੀ ਆਪਣੀ ਪਿਆਰੀ ਤੇ ਬਹੁਤ ਜ਼ਿਆਦਾ ਸੁਰੀਲੀ ਆਵਾਜ਼ ਦੇ ਵਿੱਚ ਇੱਕ ਸ਼ਬਦ ਗਾਇਨ ਕਰ ਰਹੀ ਹੈ। ਤੁਸੀਂ ਵੀ ਉਸ ਸ਼ਬਦ ਨੂੰ ਸੁਣੋ ਤੇ ਜੇਕਰ ਇਹ ਸ਼ਬਦ ਬਹੁਤ ਚੰਗਾ ਲੱਗੇ ਤਾਂ ਇਸ ਸ਼ਬਦ ਨੂੰ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ।
ਜੱਗ ਦੇ ਸਤਾਏ ਜੋ ਚੁਪਹਿਰੇ ਵਿੱਚ ਆਉਂਦੇ ਨੇ, ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ ਨੇ। ਪਹਿਲਾਂ ਉਹਨਾਂ ਸੰਗਤਾਂ ਨੂੰ ਸੇਵਾ ਵਿੱਚ ਜੋੜਦੇ, ਵਿਸ਼ਿਆਂ ਵਿਕਾਰਾਂ ਵਾਲੇ ਰਾਹ ਵੱਲੋਂ ਮੋੜਦੇ। ਹੌਲੀ ਹੌਲੀ, ਹੌਲੀ ਹੌਲੀ, ਹੌਲੀ ਹੌਲੀ ਬਾਣੀ ਨਾਲ ਪਿਆਰ ਜਦ ਪਾਉਂਦੇ ਨੇ, ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ ਨੇ। ਜੱਗ ਦੇ ਸਤਾਏ ਜੋ ਚੁਪਹਿਰੇ ਵਿੱਚ ਆਉਂਦੇ ਨੇ, ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ ਨੇ।